ਗੱਲ ਅੱਜ ਕਰਨ ਜਾ ਰਹੇ ਹਾਂ, ਸਰਦੀਆਂ ਨੇ ਤਾਂ ਜਦੋਂ ਆਪਾਂ ਗੱਲ ਐਕਸਰਸਾਈਜ਼ ਦੀ ਕਰਦੇ ਹਾਂ ਤਾਂ ਕਈਆਂ ਦਾ ਸਵਾਲ ਹੁੰਦਾ ਸਵੇਰੇ ਸਹੀ ਹੈ ਜਾਂ ਸ਼ਾਮ ਨੂੰ ਕਰਨੀ ਸਹੀ ਹੈ। ਅਗਰ ਜਿਹੜੇ ਜਿਮ ਜਾ ਰਹੇ ਨੇ ਉਹਨਾਂ ਨੂੰ ਸਰਦੀਆਂ ਵਿੱਚ ਆਪਣੀ ਐਕਸਰਸਾਈਜ਼ ਲਈ ਕਿਹੜੀ-ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਔਰ ਦੂਸਰੀ ਗੱਲ ਅਲਕੋਹਲ ਨੂੰ ਲੈ ਕੇ, ਕਈ ਕਹਿੰਦੇ ਨੇ ਜੀ ਸਰਦੀਆਂ ਦੇ ਵਿੱਚ ਡਰਿੰਕ ਕਰ ਲੈਣੀ ਚਾਹੀਦੀ ਹੈ, ਇਸ ਦੇ ਨਾਲ ਸਰੀਰ ਨੂੰ ਗਰਮੀ ਮਿਲਦੀ ਹੈ, ਸਿਹਤ ਲਈ ਚੰਗੀ ਹੁੰਦੀ ਹੈ। ਕੀ ਇਹ ਵਾਕਈ ਸੱਚ ਹੈ ਕਿ ਇਸ ਦੇ ਨਾਲ ਦਿਲ ਦੀ ਪ੍ਰੋਬਲਮ ਜਿਹੜੀ ਹੈ ਹੋਰ ਜ਼ਿਆਦਾ ਵੱਧ ਤਾਂ ਨਹੀਂ ਜਾਂਦੀ ਹੈ? ਇਸੇ ਦੇ ਉੱਪਰ ਗੱਲ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot Kaur ਔਰ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ। ਅਸੀਂ ਅਸੀਂ ਖਾਸ ਤੌਰ ਤੇ ਇਨਵਾਈਟ ਕੀਤਾ ਹੈ ਜੀ ਹਾਰਟ ਸਪੈਸ਼ਲਿਸਟ, ਕਾਰਡੀਓ ਸਰਜਨ ਔਰ park hospital Mohali ਦੇ ਹਾਰਟ ਡਿਪਾਰਟਮੈਂਟ ਦੇ ਡਾਇਰੈਕਟਰ dr Harinder Singh Bedi ਜੀ ਨੂੰ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਨਿੱਘਾ ਸਤਿ ਸ਼੍ਰੀ ਅਕਾਲ।
ਜੀ ਸਰ, ਵਾਕਈ ਨਿੱਘੇਪਨ ਦੀ ਤਾਂ ਸਾਰਿਆਂ ਨੂੰ ਲੋੜ ਹੁੰਦੀ ਹੈ ਸਰਦੀਆਂ ਦੇ ਵਿੱਚ, ਤੇ ਲੋਕ ਅਲੱਗ-ਅਲੱਗ ਜੋ ਹੈ ਨੁਸਖੇ, ਘਰੇਲੂ ਨੁਸਖੇ ਵੀ ਕਰਦੇ ਨੇ, ਕਈ ਆਪਣੀ ਖਾਣ ਪੀਣ ਦੀ ਆਦਤਾਂ ਇੱਕਦਮ ਚੇਂਜ ਕਰ ਲੈਂਦੇ ਨੇ ਕਿ ਕਿਸੇ ਤਰੀਕੇ ਨਾਲ ਸਰੀਰ ਨੂੰ ਗਰਮੀ ਦਿੱਤੀ ਜਾਵੇ। ਤੇ ਉਸੇ ਦੇ ਵਿੱਚ ਇੱਕ ਆ ਜਾਂਦੀ ਹੈ ਜੀ ਜਿਹੜੇ ਡਰਿੰਕ ਕਰਦੇ ਨੇ, ਉਹ ਅਕਸਰ ਕਹਿੰਦੇ ਨੇ ਕਿ ਅਸੀਂ ਡਰਿੰਕ ਕਰਦੇ ਹਾਂ, ਇਸ ਦੇ ਨਾਲ ਸਰਦੀਆਂ ਵਿੱਚ ਬਾਡੀ ਸਹੀ ਰਹਿੰਦੀ ਹੈ, ਔਰ ਖਾਸ ਤੌਰ ਤੇ ਦਿਲ ਦੀ ਗੱਲ ਕੀਤੀ ਜਾਂਦੀ ਹੈ ਕਿ ਦਿਲ ਦੀ ਸਿਹਤ ਵਧੀਆ ਰਹਿੰਦੀ ਹੈ। ਇਸ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ? ਕਿਉਂਕਿ ਵੈਸੇ ਤਾਂ ਅਲਕੋਹਲ ਨੂੰ ਕਦੇ ਵੀ ਵਧੀਆ ਨਹੀਂ ਮੰਨਿਆ ਜਾਂਦਾ, ਸਿਹਤ ਨੂੰ ਲੈ ਕੇ ਤਾਂ ਉਸਦੇ ਹਾਨੀਕਾਰਕ ਪ੍ਰਭਾਵ ਹੀ ਦੇਖਣ ਨੂੰ ਮਿਲਦੇ ਨੇ। ਸੋ ਜ਼ਰੂਰ ਸਰ, ਅਲਕੋਹਲ ਤੋਂ ਆਪਾਂ ਗੱਲ ਦੀ ਕਲੈਰਿਟੀ ਕਰਨੀ ਸ਼ੁਰੂ ਕਰੀਏ ਤੇ ਉਸ ਤੋਂ ਬਾਅਦ ਐਕਸਰਸਾਈਜ਼ ਦੇ ਉੱਪਰ ਵੀ ਗੱਲ ਜ਼ਰੂਰ ਕਰਦੇ ਹਾਂ ਆਪਾਂ।
ਦੇਖੋ ਜੀ, ਇਹ ਬਹੁਤ ਅੱਛਾ ਤੁਸੀਂ ਕੁਐਸਚਨ ਪੁੱਛਿਆ, ਕਿਉਂਕਿ ਜਦ ਵੀ ਮੈਂ ਲੈਕਚਰ ਦਿੰਦਾ ਹੈ ਤੇ ਕੋਈ ਨਾ ਕੋਈ ਜ਼ਰੂਰ ਮੈਨੂੰ ਇਹ ਪੁੱਛੇਗਾ ਹੀ, ਸਪੈਸ਼ਲੀ ਪੰਜਾਬ 'ਚ, ਕਿ ਜੀ ਸਰਦੀਆਂ 'ਚ ਅਸੀਂ ਬ੍ਰੈਂਡੀ ਜਾਂ ਐਲਕੋਹਲ ਜਾਂ ਵਿਸਕੀ ਜਾਂ ਰਮ ਲੈ ਲਈਏ, ਸਾਨੂੰ ਇਹਦਾ ਫਾਇਦਾ ਹੈ, ਕਿਉਂਕਿ ਕਹਿੰਦਾ ਜਦ ਮੈਂ ਪੀਣਾ ਹੈ ਤੇ ਮੇਰਾ ਬਾਡੀ ਗਰਮ ਹੋ ਜਾਂਦਾ ਹੈ, ਸੋ ਇਹ ਕਹਿੰਦਾ ਇਹਦੇ ਨਾਲ ਤੇ ਮੇਰਾ ਹਾਰਟ ਵੀ ਅੱਛਾ ਰਹੇਗਾ। ਸੋ ਇਹ ਗਲਤ ਧਾਰਨਾ ਹੈ, ਇਹ ਰੋਂਗ ਕਨਸੈਪਸ਼ਨ ਹੈ, ਕਿਉਂਕਿ ਡੈਫੀਨਿਟਲੀ ਜਦ ਅਸੀਂ ਡਰਿੰਕ ਕਰਾਂਗੇ ਸਾਡੀ ਆਰਟਰੀ ਜਿਹੜੀ ਬਾਹਰ ਦੀ ਨੇ, ਸਕਿਨ ਦੀ ਹੈ, ਉਹ ਥੋੜੀ ਫੈਲ ਜਾਂਦੀ ਹੈ, ਉਹਦੇ ਨਾਲ ਸਾਨੂੰ ਲੱਗਦਾ ਹੈ ਕਿ ਗਰਮੀ ਹੋ ਗਈ, ਪਰ ਗਰਮੀ ਸਕਿਨ 'ਚ ਹੋਈ ਹੈ, ਸਾਡੇ ਫੇਸ ਵਿੱਚ ਹੋਈ ਹੈ, ਫੇਸ ਲਾਲ ਹੋ ਜਾਂਦਾ ਹੈ। ਪਰ ਜਿਹੜਾ ਹਾਰਟ ਹੈ, ਜੇ ਦੇਖੋ ਖੂਨ ਤੇ ਸਾਡਾ ਚਾਰ ਤੋਂ ਪੰਜ ਲੀਟਰ ਹੀ ਹੈ ਨਾ, ਤੇ ਜੇ ਚਾਰ ਪੰਜ ਲੀਟਰ ਦਾ ਅੱਸੀ ਪਰਸੈਂਟ ਇੱਧਰ ਚਲਾ ਗਿਆ ਤੇ ਹਾਰਟ ਲਈ, ਦਿਲ ਲਈ ਤੇ ਬਹੁਤ ਘੱਟ ਬਚਿਆ। ਸੋ ਦਿਲ ਦਾ ਆਪਣਾ ਬਲੱਡ ਸਪਲਾਈ ਘੱਟ ਜਾਏਗਾ ਤੇ ਰਿਸਕ ਆਫ ਹਾਰਟ ਅਟੈਕ ਵੱਧ ਜਾਏਗਾ। ਆਲਦੋ ਅਸੀਂ ਫੀਲ ਕਰ ਰਹੇ ਹਾਂ ਕਿ ਅਸੀਂ ਤੇ ਬਹੁਤ ਅੱਛੇ ਹਾਂ, ਅਸੀਂ ਗਰਮ ਹੋ ਗਏ ਹਾਂ, ਅਸੀਂ ਨਿੱਘੇ ਹੋ ਗਏ ਹਾਂ, ਪਰ ਐਕਚੁਅਲੀ ਹਾਰਟ ਸਾਡਾ ਡੈਮੇਜ ਹੋ ਰਿਹਾ ਹੈ। ਸੋ ਮੇਰਾ ਐਡਵਾਈਸ ਇਹ ਹੈ ਕਿ ਬਿਲਕੁਲ ਡਰਿੰਕ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈ, ਅਨਲੈਸ ਤੁਸੀਂ ਬਿਲਕੁਲ ਫਿਟ ਫਾਟ ਬੰਦੇ ਹੋ, ਜਿਸ ਤਰ੍ਹਾਂ ਆਰਮੀ ਦੇ ਲੋਕ ਹੁੰਦੇ ਆ, ਉੱਥੇ ਉਹਨਾਂ ਨੂੰ ਰਾਸ਼ਨ 'ਚ ਇੱਕ ਪੈਗ ਰਮ ਦਾ ਦਿੰਦੇ ਆ ਕਿਉਂਕਿ ਠੰਡ ਹੁੰਦੀ ਹੈ। ਤੇ ਜੇ ਤੁਸੀਂ ਉਹੋ ਜਿਹੇ ਫਿਟ ਨਹੀਂ ਹੋ ਤੇ ਫਿਰ ਤੇ ਮੈਂ ਕਦੇ ਵੀ ਕਿਸੇ ਨੂੰ ਵੀ ਨਹੀਂ ਇਹ ਰਾਏ ਦਿੰਦਾ ਕਿ ਸਰਦੀ ਭਜਾਉਣ ਲਈ ਐਲਕੋਹਲ ਲਿੱਤਾ ਜਾਏ। ਐਂਡ ਸਿਮਿਲਰਲੀ ਸਮੋਕਿੰਗ, ਸਮੋਕਿੰਗ ਦਾ ਵੀ ਇਹੀ ਹੈ, ਉਹ ਕਹਿੰਦੇ ਜੀ ਸਮੋਕ ਕਰਦਾ ਮੇਰੀ ਬਾਡੀ ਗਰਮ ਹੋ ਜਾਂਦੀ ਹੈ। ਸੋ ਇਹ ਬਿਲਕੁਲ ਗਲਤ ਧਾਰਨਾ ਹੈ, ਇਹ ਪਲੀਜ਼ ਇਹਨੂੰ ਅਵੋਇਡ ਕਰੋ। ਇਹਦੇ ਨਾਲ ਨਾ ਨਾ ਸਿਰਫ ਫੇਫੜਾ ਖਰਾਬ ਹੋਏਗਾ, ਤੁਹਾਡਾ ਹਾਰਟ ਵੀ ਖਰਾਬ ਹੋਏਗਾ, ਤੁਹਾਡਾ ਲਿਵਰ, ਐਲਕੋਹਲ ਨਾਲ ਲਿਵਰ ਵੀ ਖਰਾਬ ਹੁੰਦਾ ਹੈ। ਸੋ ਇਸ ਤੋਂ ਨਾ ਹੀ ਕਰੋ ਤੇ ਬਿਹਤਰ ਹੈ।
उससे अच्छा है ਕਿ ਐਕਸਰਸਾਈਜ਼, ਜੈਂਟਲ ਐਕਸਰਸਾਈਜ਼ ਕਰ ਲਓ।
ਜੀ ਸਰ, ਜਦੋਂ ਆਪਾਂ ਹੁਣ ਐਕਸਰਸਾਈਜ਼ ਦੀ ਹੀ ਗੱਲ ਕਰ ਰਹੇ ਹਾਂ, ਕਈ ਵਾਰੀ ਦੇਖਦੇ ਹਾਂ ਕਿ ਕਈਆਂ ਦਾ ਐਕਸਰਸਾਈਜ਼ ਕਰਨ ਦਾ ਤਰੀਕਾ ਕਿਤੇ ਨਾ ਕਿਤੇ ਸਰਦੀਆਂ ਵਿੱਚ ਖਰਾਬ ਹੁੰਦਾ ਹੈ, ਜਿਸ ਕਰਕੇ ਉਹਨਾਂ ਦੀ ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਹੈ। ਕਈ ਵਾਰ ਤਾਂ ਮਸਲ ਮਸਲਸ ਨੂੰ ਲੈ ਕੇ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਐਕਸਰਸਾਈਜ਼ ਕਰਨ ਦਾ ਸਹੀ ਤਰੀਕਾ ਸਰਦੀਆਂ ਦੇ ਲਈ ਕੀ ਮੰਨਿਆ ਜਾਵੇ ਤਾਂ ਕਿ ਐਕਸਰਸਾਈਜ਼ ਦੇ ਚੰਗੇ ਪ੍ਰਭਾਵ ਹੀ ਸਾਡੀ ਬਾਡੀ ਨੂੰ ਮਿਲਣ, ਇਹ ਨਾ ਹੋਵੇ ਚੱਲਿਆਂ ਸਿਹਤਮੰਦ ਹੋਣ ਤੇ ਹੋਰ ਨੁਕਸਾਨ ਕਰਾ ਲਈਏ ਆਪਣੀ ਬਾਡੀ ਦਾ?
ਦੇਖੋ, ਐਕਸਰਸਾਈਜ਼ ਤਾਂ ਬਹੁਤ ਜ਼ਰੂਰੀ ਹੈ ਸਰਦੀਆਂ 'ਚ ਵੀ, ਗਰਮੀਆਂ 'ਚ ਵੀ। ਸਰਦੀਆਂ 'ਚ ਜਨਰਲ ਰੂਲ ਹੈ ਕਿਸੇ ਵੀ ਟਾਈਮ ਦਾ ਕਿ ਵਾਰਮ ਅਪ ਹੋਣਾ ਚਾਹੀਦਾ ਹੈ ਤੇ ਕੂਲ ਡਾਊਨ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਸਡਨਲੀ ਆਪਾਂ ਟ੍ਰੈਡਮਿਲ ਤੇ ਦੌੜਨ ਲੱਗ ਗਏ ਹਾਈ ਸਪੀਡ ਤੇ। ਤੇ first you have to do stretching exercises, ਥੋੜਾ ਜਿਹਾ ਚੱਲਣਾ ਸ਼ੁਰੂ ਕਰੋ, ਲੋ ਸਪੀਡ ਤੇ ਚੱਲਣਾ ਸ਼ੁਰੂ ਕਰੋ ਐਂਡ ਇਹ ਸਾਡਾ ਵਾਰਮ ਅਪ ਹੋ ਜਾਂਦਾ ਹੈ। ਸੋ ਜੋ ਵੀ ਐਕਸਰਸਾਈਜ਼ ਅਸੀਂ ਕਰਨੀ ਹੈ, ਅਸੀਂ ਕਹਿੰਦੇ ਏਰੋਬਿਕ ਐਕਸਰਸਾਈਜ਼। ਏਰੋਬਿਕ ਦਾ ਕੀ ਮਤਲਬ ਹੈ? ਚੱਲਣਾ, ਸਾਈਕਲਿੰਗ ਕਰਨਾ, ਸਵਿਮਿੰਗ ਕਰਨਾ। ਇਸ ਤੋਂ ਵਿਪਰੀਤ ਹੁੰਦੀ ਹੈ ਐਨਰੋਬਿਕ। ਉਹਦਾ ਕੀ ਮਤਲਬ ਹੈ? ਜਿਸ ਤਰ੍ਹਾਂ ਵਜਨ ਉਠਾਣਾ, weight lifting ਕਰਨਾ। ਸੋ weight lifting heart ਲਈ ਕੋਈ ਬਹੁਤ ਅੱਛੀ ਨਹੀਂ ਹੈ, ਮਸਲ ਲਈ ਤੇ ਅੱਛੀ ਹੈਗੀ, ਤੇ ਹਾਰਟ ਲਈ ਅਸੀਂ ਕਹਿੰਦੇ ਆ ਏਰੋਬਿਕ ਐਕਸਰਸਾਈਜ਼। ਸੋ ਇਹ ਕਰਨਾ ਜ਼ਰੂਰੀ ਹੈ। ਫਾਸਟ ਵਾਕਿੰਗ ਕਰ ਲਓ, ਸਵੇਰੇ ਦੀ ਸੈਰ, ਸ਼ਾਮ ਦੀ ਸੈਰ, ਦੁਪਹਿਰ ਦੀ ਸੈਰ, ਤੇ ਇਹ ਕਰਨਾ ਬਹੁਤ ਜ਼ਰੂਰੀ ਹੈ। So walking is one of the best exercises. ਜੇ ਜ਼ਿਆਦਾ ਅਸੀਂ ਐਕਸਰਸਾਈਜ਼ ਕਰਨੀ ਹੈ ਤਾਂ ਸਾਡਾ ਭੰਗੜਾ is the best aerobic exercise. Bhangra ਤੇ ਗਿੱਧਾ, ਇਹ ਤੇ ਬੈਸਟ ਏਰੋਬਿਕ ਐਕਸਰਸਾਈਜ਼।
ਜੀ ਜੀ ਬਿਲਕੁਲ। ਤੇ ਸਰ, ਥੋੜਾ ਜਿਹਾ ਐਡਵਾਈਸ ਕਰੋ, ਜਿਹੜੇ ਕਈ ਪੁੱਛਦੇ ਨੇ ਕਿ ਅਸੀਂ ਜੇ weight ਘਟਾਉਣਾ ਚਾਹੁੰਦੇ ਹਾਂ ਜਾਂ ਸਾਨੂੰ ਸਵੇਰੇ ਐਕਸਰਸਾਈਜ਼ ਕਰਨੀ ਚਾਹੀਦੀ ਹੈ ਜਾਂ ਰਾਤ। ਹਾਲਾਂਕਿ ਇਹ ਸਵਾਲ ਕਈਆਂ ਦਾ ਸਾਡੇ ਕੋਲ ਪਹੁੰਚਦਾ ਹੈ, ਤਾਂ ਮੈਂ ਜ਼ਰੂਰ ਚਾਹੂੰਗੀ ਕਿ ਤੁਸੀਂ ਹੀ ਇਸ ਸਵਾਲ ਦਾ ਜਵਾਬ ਜੋ ਹੈ ਦਰਸ਼ਕਾਂ ਤੱਕ ਪਹੁੰਚਾਓ।
ਦੇਖੋ, ਇਹ ਡਿਪੈਂਡ ਕਰਦਾ ਹੈ ਤੁਹਾਡੀ ਸਹੂਲੀਅਤ ਤੇ। ਪਾਰਟਿਕੂਲਰ ਟਾਈਮ, ਇੱਕ ਤੇ ਪੇਟ ਸਾਡਾ ਬਹੁਤ ਭਰਿਆ ਨਹੀਂ ਹੋਣਾ ਚਾਹੀਦਾ, ਸੋ ਖਾਣਾ ਖਾਣ ਦੇ ਬਾਅਦ ਬਹੁਤ ਸਟਰੋਂਗ ਐਕਸਰਸਾਈਜ਼ ਨਹੀਂ ਕਰਨੀ। ਸੋ ਸਵੇਰੇ ਜਨਰਲੀ ਲੋਕਾਂ ਨੂੰ ਸੂਟ ਕਰਦਾ ਹੈ ਕਿ ਸਵੇਰੇ ਬ੍ਰੇਕਫਾਸਟ ਤੋਂ ਪਹਿਲੇ ਐਕਸਰਸਾਈਜ਼ ਕੀਤੀ ਜਾਏ। ਸਿਮਿਲਰਲੀ ਸ਼ਾਮ ਨੂੰ ਖਾਣੇ ਤੋਂ ਪਹਿਲੇ ਜੇ ਥੋੜੀ ਜਿਹੀ ਐਕਸਰਸਾਈਜ਼ ਵਿਗਰਸ ਕਰਨੀ ਹੈ। ਜੇ ਹਲਕੀ ਐਕਸਰਸਾਈਜ਼ ਕਰਨੀ ਹੈ, ਫਿਰ ਖਾਣੇ ਦੇ ਬਾਅਦ ਵੀ ਹਲਕੀ ਸੈਰ ਕਰ ਸਕਦੇ ਹੋ। ਸੋ ਟਾਈਮ ਦਾ ਡਿਪੈਂਡ ਨਹੀਂ ਕਰਦਾ, ਐਕਸਰਸਾਈਜ਼ ਪ੍ਰੋਪਰ ਹੋਣੀ ਚਾਹੀਦੀ ਹੈ, ਵਾਰਮ ਅਪ, ਕੂਲਿੰਗ ਹੋਣਾ ਚਾਹੀਦਾ ਤੇ ਏਰੋਬਿਕ ਹੋਣੀ ਚਾਹੀਦੀ।
ਜੀ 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 ਬਿਲਕੁਲ। ਸੋ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖੋ, ਐਕਸਰਸਾਈਜ਼ ਸਹੀ ਤਰੀਕੇ ਨਾਲ ਕਿਵੇਂ ਕਰਨੀ ਹੈ। ਔਰ ਦੂਸਰਾ, ਜਿਹੜੇ ਇੱਕ ਬਹਾਨਾ ਬਣਾ ਲੈਂਦੇ ਨੇ ਨਾ ਕਿ ਅਸੀਂ ਡਰਿੰਕ ਕਰ ਰਹੇ ਹਾਂ ਤੇ ਸਰਦੀਆਂ ਦੇ ਵਿੱਚ ਸਾਡੀ ਸਿਹਤ ਲਈ ਵਧੀਆ, ਸਾਨੂੰ ਹੀਟ ਮਿਲਦੀ ਹੈ, I think ਉਹਨਾਂ ਨੂੰ ਵੀ ਸਹੀ ਆਨਸਰ ਜ਼ਰੂਰ ਮਿਲ ਗਿਆ, ਕਿਉਂਕਿ ਰਿਕਮੈਂਡਡ ਅਗਰ ਤੀਹ ਐਮ ਐਲ ਹੈ ਤਾਂ ਤੀਹ ਐਮ ਐਲ ਤੱਕ ਗੱਲ ਰੁਕਦੀ ਨਹੀਂ ਹੈ, ਉਸ ਤੋਂ ਬਾਅਦ ਇਹ ਤੈਨੂੰ ਸਿਰਫ ਸ਼ੁਰੂਆਤ ਹੀ ਮੰਨਦੇ ਨੇ ਪੰਜਾਬੀ ਕਈ। ਸੋ ਜ਼ਰੂਰ ਆਪਣੀ ਇਸ ਆਦਤ ਤੋਂ ਛੁਟਕਾਰਾ ਪਾਣਾ ਚਾਹੀਦਾ ਹੈ। ਅਲਕੋਹਲ ਕਦੇ ਵੀ ਸਹੀ ਨਹੀਂ ਮੰਨੀ ਜਾ ਸਕਦੀ ਬਾਡੀ ਦੇ ਲਈ। ਇਸ ਲਈ ਅਸੀਂ ਖਾਸ ਤੌਰ ਤੇ ਇਹ ਸੁਨੇਹਾ ਦੇ ਰਹੇ ਹਾਂ ਕਿ ਇਸ ਨੂੰ ਇਹ ਨਾ ਮੰਨਿਆ ਜਾਏ ਕਿ ਤੀਹ ਐਮ ਐਲ ਰਿਕਮੈਂਡਡ ਹੈ, ਕਿਉਂਕਿ ਅਕਸਰ ਹੁੰਦਾ ਕੀ ਹੈ, ਤੀਹ ਐਮ ਐਲ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਪੈਗ ਜ਼ਿਆਦਾ ਲੱਗਣੇ ਵੀ ਸ਼ੁਰੂ ਹੋ ਜਾਂਦੇ ਨੇ। ਸੋ ਅ, ਇੱਕ ਲਿਮਿਟ ਤੱਕ ਹੀ ਕਿਸੇ ਚੀਜ਼ ਦਾ ਫਾਇਦਾ ਮਿਲ ਸਕਦਾ, ਉਸ ਤੋਂ ਬਾਅਦ ਕਾਫੀ ਮਾੜੇ ਪ੍ਰਭਾਵ ਮਿਲਦੇ ਨੇ। ਸੋ ਦਿਲ ਨੂੰ ਤੰਦਰੁਸਤ ਰੱਖਣ ਦੇ ਲਈ ਹਲਕੀ ਫੁਲਕੀ ਐਕਸਰਸਾਈਜ਼, ਸਹੀ ਆਪਣੀ ਡਾਈਟ ਰੱਖੋ ਔਰ ਤੁਸੀਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹੋ। ਬਹੁਤ ਬਹੁਤ thanks sir, ਪੂਰੀ ਇਨਫੋਰਮੇਸ਼ਨ ਬਹੁਤ ਚੰਗੇ ਢੰਗ ਨਾਲ ਤੁਸੀਂ ਸਾਰਿਆਂ ਨੂੰ ਸਮਝਾਇਆ ਹੈ। ਦਿਲ ਨੂੰ ਤੰਦਰੁਸਤ ਰੱਖੀਏ ਔਰ ਕਿਵੇਂ ਅਸੀਂ ਐਕਸਰਸਾਈਜ਼ ਕਰੀਏ। ਤੇ ਅੱਗੋਂ ਵੀ ਅਸੀਂ ਸਾਰੇ ਦਰਸ਼ਕਾਂ ਲਈ ਇਸੇ ਨਾਲ ਇਸੇ ਤਰ੍ਹਾਂ ਨਾਲ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।